ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ੍ਰੀ ਗੁਰੂ ਸ੍ਰੀ ਚੰਦਰਾਏ ਨਮः। ਸ੍ਰੀ ਮਾਤਰਾ ਸਾਹਿਬ ਬਾਬਾ ਸ਼੍ਰੀ ਚੰਦਰ ਜੀ। ਕਹੂ ਰੇ ਬਾਲੇ ਕਿਨ ਮੁੰਡਿਆ ਕਿਨ ਮੁੰਡਾਇਆ, ਕਿਸ ਕਾ ਭੇਜਿਆ ਨਗਰੀ ਆਇਆ। ਸਤਿਗੁਰ ਮੁੰਡਿਆ ਲੇਖ ਮੁੰਡਾਇਆ, ਗੁਰ ਕਾ ਭੇਜਿਆ ਨਗਰੀ ਆਇਆ। ਚੇਤੋ ਨਗਰੀ ਤਾਰੋ ਗਾਮ, ਲੱਖ ਪੁਰਖ ਕਾ ਸਿਮਰੋ ਨਾਮ। ਗੁਰ ਅਵਿਨਾਸ਼ੀ ਖੇਲ ਰਚਾਇਆ, ਆਗਮ ਨਿਗਮ ਕਾ ਪੰਥ ਬਤਾਇਆ। ਗਿਆਨ ਕੀ ਗੋਦੜੀ ਖਿਮਾ ਕੀ ਟੋਪੀ, ਜਤ ਕਾ ਆੜਵੰਦ ਸ਼ੀਲ ਲੰਗੋਟੀ। ਅਕਾਲ ਖਿੰਥਾ ਨਿਰਾਸ ਚੋਲੀ, ਜੁਗਤ ਕਾ ਟੋਪ ਗੁਰਮੁਖੀ ਬੋਲੀ। ਧਰਮ ਕਾ ਚੋਲਾ ਸਤ ਕੀ ਸੇਲੀ, ਮਰਿਆਦ ਮੇਖਲੀ ਲੈ ਗਲੇ ਮੇਲੀ। ਧਿਆਨ ਕਾ ਬਟੂਆ ਨਿਰਤ ਕਾ ਸੂਈਦਾਨ, ਬ੍ਰਹਮ ਅੰਚਲਾ ਲੈ ਪਹਿਰੇ ਸੁਜਾਨ। ਬਹੁ ਰੰਗ ਮੋਰ ਛੜ ਨਿਰਲੇਪ ਦ੍ਰਿਸ਼ਟੀ, ਨਿਰਭਉ ਜੰਗ ਡੋਰਾ ਨਾ ਕੋ ਦੁਸ਼ਟੀ। ਜਾਪ ਜੰਗੋਟਾ ਸਿਫਤ ਉਡਾਨੀ, ਸਿੰਘੀ ਸ਼ਬਦ ਅਨਾਹਦ gurbani. ਸ਼ਰਮ ਕੀ ਮੁੰਦਰਾ ਸਿਵ ਬਪੂਤਾ, ਹਰ ਭਗਤ ਮਿਰਗਾਨੀ ਲੈ ਪਹਿਰੇ ਗੁਰਪੂਤਾ। ਸੰਤੋਖ ਸੂਤ ਬਵੇਕ ਤਾਗੇ, ਅਨੇਕ ਟੱਲੀ ਤਾਹੇ ਲਾਗੇ। ਸੁਰਤ ਕੀ ਸੂਈ ਲੈ ਸਤਿਗੁਰ ਸੀਵੇ, ਜੋ ਰਾਖੇ ਸੋ ਨਿਰਭਉ ਥੀਵੇ। ਸ਼ਾਹ ਸਪੈਦ ਜਰਦ ਸੁਰਖਾਈ, ਜੋ ਲੈ ਪਹਿਰੇ ਸੋ ਗੁਰ ਪਾਈ। ਤ੍ਰੈ ਗੁਣ ਚਕਮਕ ਅਗਨ ਮਥ ਪਾਈ, ਦੁਖ ਸੁਖ ਧੂਣੀ ਦੇਹ ਜਲਾਈ। ਸੰਜਮ ਕਿਰਪਾਲੀ ਸੋਭਾ ਧਾਰੀ, ਚਰਨ ਕਮਲ ਮਹਿ ਸੁਰਤ ਹਮਾਰੀ। ਭਾਉ ਭੋਜਨ ਅੰਮ੍ਰਿਤ ਕਰ ਪਾਇਆ, ਭਲਾ ਬੁਰਾ ਨਹੀਂ ਮਨ ਵਸਾਇਆ। ਪਾਤਰ ਵਿਚਾਰ ਫਰੂਆ ਬਹੁ ਗੁਣਾ, ਕਰ ਮੰਡਲ ਤੂੰਬਾ ਕਿਸ਼ਤੀ ਕਨਾ। ਅੰਮ੍ਰਿਤ ਪਿਆਲਾ ਉਦਕ ਮਨ ਦਿਆ, ਜੋ ਪੀਵੇ ਸੋ ਸੀਤਲ ਪਿਆ। ਇੜਾ ਮੈਂ ਆਵੇ ਪਿੰਗਲਾ ਮੈਂ ਧਾਵੇ, ਸੁਖਮਨਾ ਕੇ ਕਰ ਸਹਿਜ ਸਮਾਵੇ। ਨਿਰਾਸ਼ ਮਠ ਨਿਰੰਤਰ ਧਿਆਨ, ਨਿਰਭਉ ਨਗਰੀ ਗੁਰਦੀਪਕ ਗਿਆਨ। ਅਸਥਿਰ ਰਿੱਧ ਅਮਰ ਪਦ ਦੰਡਾ, ਧੀਰਜ ਫੌੜੀ ਤਪ ਕਰ ਖੰਡਾ। ਵਸ ਕਰ ਆਸਾ ਸਮ ਦ੍ਰਿਸ਼ਟ ਚੌਗਾਨ, ਹਰਖ ਸੋਗ ਮਨ ਮਹਿ ਨਹੀਂ ਆਨ। ਸਹਿਜ ਵੈਰਾਗੀ ਕਰੇ ਵੈਰਾਗ, ਮਾਇਆ ਮੋਹਣੀ ਸਗਲ ਤਿਆਗ। ਨਾਮ ਕੀ ਪਾਖਰ ਪਵਨ ਕਾ ਕੋੜਾ, ਨਹਿ ਕਰਮ ਜੀਨ ਤਤ ਕਾ ਜੋੜਾ। ਨਿਰਗੁਣ ਟਾਲ ਗੁਰ ਸ਼ਬਦ ਕਮਾਨ, ਅਕਲ ਸੰਜੋਗ ਪ੍ਰੀਤ ਕੇ ਬਾਨ। ਅਕਲ ਕੀ ਬਰਛੀ ਗੁਨਾ ਕੀ ਕਟਾਰੀ, ਮਨ ਕੋ ਮਾਰ ਕਰੋ ਅਸਵਾਰੀ। ਬਿਖਮ ਗੜ ਤੋੜ ਨਿਰਭਉ ਕਰ ਆਵੇ, ਨੌਬਤ ਸੰਖ ਨਗਾਰਾ ਵਾਵੇ। ਗੁਰ ਅਵਿਨਾਸ਼ੀ ਸੁਖਮ ਵੇਦ, ਨਿਰਬਾਨ ਵਿਦਿਆ ਅਪਾਰ ਭੇਦ। ਅਖੰਡ ਜਨੇਊ ਨਿਰਮਲ ਧੋਤੀ, ਸੋਹੰਗ ਜਾਪ ਸੱਚ ਮਾਲ ਪਰੋਤੀ। ਸਿੱਖਿਆ ਗੁਰ ਮੰਤਰ ਗਾਇਤਰੀ ਹਰ ਨਾਮ, ਨਿਹਚਲ ਆਸਨ ਕਰ ਬਿਸਰਾਮ। ਤਿਲਕ ਸੰਪੂਰਨ ਤਰ ਪਰ ਜਸ, ਪੂਜਾ ਪ੍ਰੇਮ ਭੋਗ ਮਹਾਰਸ।
ਨਿਰਵੈਰ ਸੰਧਿਆ ਦਰਸ਼ਨ ਛਾਪਾ, ਵਾਦ ਵਿਵਾਦ ਮਿਟਾਵੋ ਆਪਾ। ਪੀਤ ਪੀਤਾੰਬਰ ਮਨ ਮਿਰਗਛਾਲਾ, ਚੀਤ ਚਿਤਾਂਬਰ ਰੁਣ ਚੁਣ ਮਾਲਾ। ਬੁੱਧ ਬਾਗੰਬਰ ਕੁਲਾ ਪੋਸਤੀਨ, ਖੌਂਸ ਖੜਾਵਾਂ ਇਹ ਮਤ ਲੀਨ। ਤੋੜਾ ਚੂੜਾ ਔਰ ਜੰਜੀਰ, ਲੈ ਪਹਿਰੇ ਨਾਨਕ ਸ਼ਾਹ ਫਕੀਰ। ਜਟਾ ਜੂਟ ਮੁਕਟ ਸਿਰ ਹੋਏ, ਮੁਕਤਾ ਫਿਰੇ ਬੰਧਨ ਨਹੀਂ ਕੋਏ। ਨਾਨਕ ਪੂਤਾ ਸ੍ਰੀ ਚੰਦਰ ਬੋਲੇ, ਜੁਗਤ ਪਛਾਣੇ ਤਤ ਵਿਰੋਲੇ। ਐਸੀ ਮਾਤਰਾ ਲੈ ਪਹਿਰੇ ਕੋਏ, ਆਵਾਗਮਨ ਮਿਟਾਵੇ ਸੋਏ। ਨਾਨਕ ਪੂਤਾ ਸ੍ਰੀ ਚੰਦਰ ਬੋਲੇ, ਜੁਗਤ ਪਛਾਣੇ ਤਤ ਵਿਰੋਲੇ। ਐਸੀ ਮਾਤਰਾ ਲੈ ਪਹਿਰੇ ਕੋਏ, ਆਵਾਗਮਨ ਮਿਟਾਵੇ ਸੋਏ। ਏਤ ਸ੍ਰੀ ਮਾਤਰਾ ਆਨੰਦ ਕੰਦ ਭਗਵਾਨ ਸ੍ਰੀ ਚੰਦਰ ਜੀ ਮਹਾਰਾਜ ਜੀ ਕਾ ਮਾਤਰਾ ਸੰਪੂਰਨ। ਪੜੰਤੇ ਸੁਨੰਤੇ ਮੋਖ ਮੁਕਤ ਲਹੰਤੇ। ਸ੍ਰੀ ਭਗਵਾਨ ਜੀ ਕੇ ਚਰਨ ਕਮਲੋਂ ਮੇਂ ਨਮਸਤੰ ਨਮਸਤੇ, ਨਮਸਤੰ ਨਮਸਤੇ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ੍ਰੀ ਗੁਰੂ ਸ੍ਰੀ ਚੰਦਰਾਏ ਨਮः। ਸ੍ਰੀ ਮਾਤਰਾ ਸਾਹਿਬ ਬਾਬਾ ਸ਼੍ਰੀ ਚੰਦਰ ਜੀ। ਕਹੂ ਰੇ ਬਾਲੇ ਕਿਨ ਮੁੰਡਿਆ ਕਿਨ ਮੁੰਡਾਇਆ, ਕਿਸ ਕਾ ਭੇਜਿਆ ਨਗਰੀ ਆਇਆ। ਸਤਿਗੁਰ ਮੁੰਡਿਆ ਲੇਖ ਮੁੰਡਾਇਆ, ਗੁਰ ਕਾ ਭੇਜਿਆ ਨਗਰੀ ਆਇਆ। ਚੇਤੋ ਨਗਰੀ ਤਾਰੋ ਗਾਮ, ਲੱਖ ਪੁਰਖ ਕਾ ਸਿਮਰੋ ਨਾਮ। ਗੁਰ ਅਬਿਨਾਸ਼ੀ ਖੇਲ ਰਚਾਇਆ, ਆਗਮ ਨਿਗਮ ਕਾ ਪੰਥ ਬਤਾਇਆ। ਗਿਆਨ ਕੀ ਗੋਦੜੀ ਖਿਮਾ ਕੀ ਟੋਪੀ, ਜਤ ਕਾ ਆੜਬੰਦ ਸ਼ੀਲ ਲੰਗੋਟੀ। ਅਕਾਲ ਖਿੰਥਾ ਨਿਰਾਸ ਚੋਲੀ, ਜੁਗਤ ਕਾ ਟੋਪ ਗੁਰਮੁਖੀ ਬੋਲੀ। ਧਰਮ ਕਾ ਚੋਲਾ ਸਤ ਕੀ ਸੇਲੀ, ਮਰਿਆਦ ਮੇਖਲੀ ਲੈ ਗਲੇ ਮੇਲੀ। ਧਿਆਨ ਕਾ ਬਟੂਆ ਨਿਰਤ ਕਾ ਸੂਈਦਾਨ, ਬ੍ਰਹਮ ਅੰਚਲਾ ਲੈ ਪਹਿਰੇ ਸੁਜਾਨ। ਬਹੁਰੰਗ ਮੋਰ ਛੜ ਨਿਰਲੇਪ ਦ੍ਰਿਸ਼ਟੀ, ਨਿਰਭਉ ਜੰਗ ਡੋਰਾ ਨਾ ਕੋ ਦੁਸ਼ਟੀ। ਜਾਪ ਜੰਗੋਟਾ ਸਿਫਤ ਉਡਾਨੀ, ਸਿੰਘੀ ਸ਼ਬਦ ਅਨਾਹਦ gurbani. ਸ਼ਰਮ ਕੀ ਮੁੰਦਰਾ ਸਿਵ ਬਪੂਤਾ, ਹਰ ਭਗਤ ਮਿਰਗਾਨੀ ਲੈ ਪਹਿਰੇ ਗੁਰਪੂਤਾ। ਸੰਤੋਖ ਸੂਤ ਬਵੇਕ ਤਾਗੇ, ਅਨੇਕ ਟੱਲੀ ਤਾਹੇ ਲਾਗੇ। ਸੁਰਤ ਕੀ ਸੂਈ ਲੈ ਸਤਿਗੁਰ ਸੀਵੇ, ਜੋ ਰਾਖੇ ਸੋ ਨਿਰਭਉ ਥੀਵੇ। ਸ਼ਾਹ ਸਪੈਦ ਜਰਦ ਸੁਰਖਾਈ, ਜੋ ਲੈ ਪਹਿਰੇ ਸੋ ਗੁਰ ਪਾਈ। ਤ੍ਰੈ ਗੁਣ ਚਕਮਕ ਅਗਨ ਮਥ ਪਾਈ, ਦੁਖ ਸੁਖ ਧੂਣੀ ਦੇਹ ਜਲਾਈ। ਸੰਜਮ ਕਿਰਪਾਲੀ ਸੋਭਾ ਧਾਰੀ, ਚਰਨ ਕਮਲ ਮਹਿ ਸੁਰਤ ਹਮਾਰੀ। ਭਉ ਭੋਜਨ ਅੰਮ੍ਰਿਤ ਕਰ ਪਾਇਆ, ਭਲਾ ਬੁਰਾ ਨਹੀਂ ਮਨ ਵਸਾਇਆ। ਪਾਤਰ ਵਿਚਾਰ ਫਰੂਆ ਬਹੁ ਗੁਣਾ, ਕਰ ਮੰਡਲ ਤੂੰਬਾ ਕਿਸ਼ਤੀ ਕਨਾ। ਅੰਮ੍ਰਿਤ ਪਿਆਲਾ ਉਦਕ ਮਨ ਦਿਆ, ਜੋ ਪੀਵੇ ਸੋ ਸੀਤਲ ਭਇਆ।
ਇੜਾ ਮੈਂ ਆਵੇ ਪਿੰਗਲਾ ਮੈਂ ਧਾਵੇ, ਸੁਖਮਨਾ ਕੇ ਕਰ ਸਹਿਜ ਸਮਾਵੇ। ਨਿਰਾਸ਼ ਮਠ ਨਿਰੰਤਰ ਧਿਆਨ, ਨਿਰਭਉ ਨਗਰੀ ਗੁਰ ਦੀਪਕ ਗਿਆਨ। ਅਸਥਿਰ ਰਿੱਧ ਅਮਰ ਪਦ ਦੰਡਾ, ਧੀਰਜ ਫੌੜੀ ਤਪ ਕਰ ਖੰਡਾ। ਵਸ ਕਰ ਆਸਾ ਸਮ ਦ੍ਰਿਸ਼ਟ ਚੌਗਾਨ, ਹਰਖ ਸੋਗ ਮਨ ਮਹਿ ਨਹੀਂ ਆਨ। ਸਹਿਜ ਵੈਰਾਗੀ ਕਰੇ ਵੈਰਾਗ, ਮਾਇਆ ਮੋਹਣੀ ਸਗਲ ਤਿਆਗ। ਨਾਮ ਕੀ ਪਾਖਰ ਪਵਨ ਕਾ ਕੋੜਾ, ਨਹਿ ਕਰਮ ਜੀਨ ਤਤ ਕਾ ਜੋੜਾ। ਨਿਰਗੁਣ ਟਾਲ ਗੁਰ ਸ਼ਬਦ ਕਮਾਨ, ਅਕਲ ਸੰਜੋਗ ਪ੍ਰੀਤ ਕੇ ਬਾਨ। ਅਕਲ ਕੀ ਬਰਛੀ ਗੁਨਾ ਕੀ ਕਟਾਰੀ, ਮਨ ਕੋ ਮਾਰ ਕਰੋ ਅਸਵਾਰੀ। ਬਿਖਮ ਗੜ ਤੋੜ ਨਿਰਭਉ ਕਰ ਆਵੇ, ਨੌਬਤ ਸੰਖ ਨਗਾਰਾ ਵਾਵੇ। ਗੁਰ ਅਬਿਨਾਸ਼ੀ ਸੁਖਮ ਵੇਦ, ਨਿਰਬਾਨ ਵਿਦਿਆ ਅਪਾਰ ਭੇਦ। ਅਖੰਡ ਜਨੇਊ ਨਿਰਮਲ ਧੋਤੀ, ਸੋਹੰਗ ਜਾਪ ਸੱਚ ਮਾਲ ਪਰੋਤੀ। ਸਿੱਖਿਆ ਗੁਰ ਮੰਤਰ ਗਾਇਤਰੀ ਹਰ ਨਾਮ, ਨਿਹਚਲ ਆਸਨ ਕਰ ਬਿਸਰਾਮ। ਤਿਲਕ ਸੰਪੂਰਨ ਤਰ ਪਰ ਜਸ, ਪੂਜਾ ਪ੍ਰੇਮ ਭੋਗ ਮਹਾਰਸ। ਨਿਰਵੈਰ ਸੰਧਿਆ ਦਰਸ਼ਨ ਛਾਪਾ, ਵਾਦ ਵਿਵਾਦ ਮਿਟਾਵੋ ਆਪਾ। ਪੀਤ ਪੀਤਾੰਬਰ ਮਨ ਮਿਰਗਸ਼ਾਲਾ, ਚੀਤ ਚਿਤਾਂਬਰ ਰੁਣ ਚੁਣ ਮਾਲਾ। ਬੁੱਧ ਬਾਗੰਬਰ ਕੁਲਾ ਪੋਸਤੀਨ, ਖੌਂਸ ਖੜਾਵਾਂ ਇਹ ਮਤ ਲੀਨ। ਤੋੜਾ ਚੂੜਾ ਔਰ ਜੰਜੀਰ, ਲੈ ਪਹਿਰੇ ਨਾਨਕ ਸ਼ਾਹ ਫਕੀਰ। ਜਟਾ ਜੂਟ ਮੁਕਟ ਸਿਰ ਹੋਏ, ਮੁਕਤਾ ਫਿਰੇ ਬੰਧਨ ਨਹੀਂ ਕੋਏ। ਨਾਨਕ ਪੂਤਾ ਸ੍ਰੀ ਚੰਦਰ ਬੋਲੇ, ਜੁਗਤ ਪਛਾਣੇ ਤਤ ਵਿਰੋਲੇ। ਐਸੀ ਮਾਤਰਾ ਲੈ ਪਹਿਰੇ ਕੋਏ, ਆਵਾਗਮਨ ਮਿਟਾਵੇ ਸੋਏ। ਨਾਨਕ ਪੂਤਾ ਸ੍ਰੀ ਚੰਦਰ ਬੋਲੇ, ਜੁਗਤ ਪਛਾਣੇ ਤਤ ਵਿਰੋਲੇ। ਐਸੀ ਮਾਤਰਾ ਲੈ ਪਹਿਰੇ ਕੋਏ, ਆਵਾਗਮਨ ਮਿਟਾਵੇ ਸੋਏ। ਏਤ ਸ੍ਰੀ ਮਾਤਰਾ ਆਨੰਦ ਕੰਦ ਭਗਵਾਨ ਸ੍ਰੀ ਚੰਦਰ ਜੀ ਮਹਾਰਾਜ ਜੀ ਕਾ ਮਾਤਰਾ ਸੰਪੂਰਨ। ਪੜੰਤੇ ਸੁਨੰਤੇ ਮੋਖ ਮੁਕਤ ਲਹੰਤੇ। ਸ੍ਰੀ ਭਗਵਾਨ ਜੀ ਕੇ ਚਰਨ ਕਮਲੋਂ ਮੇਂ ਨਮਸਤੰ ਨਮਸਤੇ, ਨਮਸਤੰ ਨਮਸਤੇ।